ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਬਾਈ ਕੰਮ ਕਾਰ।
ਕਿਵੇਂ ਚੱਲਦਾ ਬਾਈ ਕੰਮ ਕਰ? ਠੀਕ ਹੈ।
ਹਾਂਜੀ, ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈਂਦਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਤਪਾ ਸ਼ਹਿਰ ਚਾਰ ਕਿਲੋਮੀਟਰ ਆ ਤੇ ਇੱਧਰ ਪੱਖੋ ਕੈਂਚੀ ਵੀ ਅੱਠ ਕਿਲੋਮੀਟਰ।
ਹੂੰ ਠੀਕ ਆ।
ਹਾਂਜੀ, ਕੰਟੈਕਟ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਕੰਟੈਕਟ ਨੰਬਰ ਬੋਲ ਦਿਓ। ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂ ਕਰ।
ਹਾਂਜੀ ਵੀਰੇ, ਪਹਿਲਾ ਨੰਬਰ ਬੈੜ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਦੂਸਰਾ ਸੂਆ ਬੈੜ ਸੂਈ ਹੈਗੀ।
ਠੀਕ ਆ।
ਹਾਂ, ਅੱਜ ਸਵੇਰੇ ਚਾਰ ਕੁ ਵਜੇ ਬੈੜ ਸੂਈ ਹੈ।
ਚਾਰ ਕੁ ਵਜੇ।
ਹਾਂਜੀ, ਜੇਰ ਵੀਰੇ ਓਕੇ ਹੈਗੀ, ਉਹ ਪਈ ਹੈਗੀ, ਦਿਖਾ ਦਿੰਦੇ ਆਪਾਂ।
ਜੇਰ ਵਗੈਰਾ ਓਕੇ ਆ? ਠੀਕ ਆ, ਦਿਖਾ ਦਊਂਗਾ, ਦਿਖਾ ਦਿੰਦੇ ਮਾੜੀ ਜਿਹੀ।
ਹਾਂਜੀ,
ਠੀਕ ਆ ਬਾਈ, ਜੇਰ ਬਾਈ ਕੰਪਲੀਟ ਆ, ਬੱਠਲ ਚ ਪਈ ਆ, ਆਪਾਂ ਚੈੱਕ ਕਰਾਤੀ।
ਲਓ। ਹਾਂਜੀ,
ਤੇ ਕਿੰਨਾ ਬੋਲਾ ਕੱਢਤਾ ਬਾਈ ਫਿਰ?
ਬੋਲਾ ਵੀਰੇ ਤੜਕੇ ਹੈ ਬੱਚੇ ਨੂੰ ਜਗਾ ਕੇ ਤਿੰਨ ਕਿਲੋ ਬੋਲਾ ਕੱਢਿਆ ਸੀ।
ਠੀਕ ਆ।
ਹਾਂਜੀ, ਦੁੱਧ ਵੀਰੇ ਪਿਛਲੇ ਸੂਏ ਪਹਿਲਾਂ ਇਹਨਾਂ ਨੇ ਪੰਦਰਾਂ ਕਿਲੋ ਦਿੱਤਾ ਗਿਆ ਬਹਿੜ ਨੇ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਬਾਈ ਪਿਛਲੇ ਸੂਏ? ਠੀਕ ਆ।
ਹਾਂਜੀ, ਇਸ ਵਾਰ ਇਸ ਵਾਰ ਸਮੀ ਪਲੀ ਆ ਬਹਿੜ, ਮਤਲਬ ਕਿ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ ਬਹਿੜ ਤੋਂ।
ਹੂੰ ਠੀਕ ਆ ਬਾਈ।
ਹਾਂ, ਵੀਹ ਨੂੰ ਟੱਚ ਕਰੂਗੀ ਬਹਿੜ।
ਤੇ ਬੱਚਾ ਕੀ ਆ ਗਿਆ?
ਬੱਚਾ ਵੀਰੇ ਬੱਚਾ ਦਿੱਤਾ। ਹਾਂਜੀ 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 ਵੀਰੇ,
ਬੱਸੀਆਂ ਦੀ ਤਾਂ ਕਿਆ ਬਾਤ ਸੀ ਹਨਾ। ਹੂੰ ਸਹੀ ਗੱਲ ਆ ਬਾਈ। ਥਣ ਲੇਵਾ ਬਾਈ ਆਪਾਂ ਚੈੱਕ ਕਰਵਾ ਲਿਆ।
ਥਾਣ ਲੇਵਾ ਬਹੁਤ ਚੰਗਾ ਬਈ, ਸੀਲ ਠੰਡੀ ਆ, ਜਿਵੇਂ ਮਰਜੀ ਮਤਲਬ ਕਿ ਹੱਥ ਮਾਰੀ ਚਲੋ।
ਹੂੰ ਠੰਡੀ ਸੀਲ ਫੁੱਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਪੂਰੇ ਗੈਪ ਤੇ ਬਾਈ।
ਲਓ, ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਲੇਵਾ ਵਾਲਾ ਕਮਾਲ ਆ ਗਿਆ ਨਾ, ਫੀਟਿੰਗ ਦੇਖੋ ਬਾਈ ਲੇਵੇ ਦੀ।
ਹਾਂਜੀ ਹਾਂਜੀ ਵੀਰੇ, ਫਿਟਿੰਗ ਵਾਲਾ ਫਿਟਿੰਗ ਵਾਲਾ ਲੇਵਾ ਹੈਗਾ, ਮਤਲਬ ਕਿ ਇਹਨੂੰ ਮਤਲਬ ਮਸਟਾਈਟਸ ਵਗੈਰਾ ਨਹੀਂ ਹੁੰਦੀ ਹੈਗੀ ਇਹ ਲੇਵੇ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ, ਛੇਤੀ ਬਿਮਾਰੀ ਬਿਮਾਰੀ ਨਹੀਂ ਪੈਂਦੀ।
ਹਾਂਜੀ, ਥਣ ਚਾਹੇ ਤੁਸੀਂ ਹੱਥੀਂ ਚੋਲੋ ਚਾਹੇ ਮਸ਼ੀਨ ਤੇ ਚੋਲੋ, ਜਿਵੇਂ ਮਰਜ਼ੀ ਚੋਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਬਾਕੀ ਭਾਵੇਂ ਮਸ਼ੀਨ ਤੇ ਚਲੋ। ਹੂੰ ਸਹੀ ਗੱਲ ਆ। ਖੋਲੋ ਬਾਈ, ਤੋਰੇ ਮਾੜੀ ਜੀ ਖੋਲ ਕੇ।
ਹਾਂਜੀ, ਖੋਲ ਦੇ।
ਬਾਕੀ ਬਾਈ ਬਰੀਡ ਬਹੁਤ ਚੰਗੀ ਬਾਈ, ਐਚ ਐਫ ਚ ਆ ਗਈ ਥੋੜੀ।
ਹਾਂਜੀ ਵੀਰੇ, ਐਚ ਐਫ ਚ ਆ ਗਈ ਇਹ।
ਹੂੰ
ਤੇ ਅੱਛਾ ਇਹ ਆ ਵੀ ਉਹੀ ਗੱਲ ਆ, ਗਰਮੀ ਗੁਰਮੀ ਨਹੀਂ ਮੰਨਦੀ ਬਈ ਇਹ।
ਹੂੰ ਗਰਮੀ ਦਾ ਤੋਹਫਾ।
ਆਹ ਦੇਖ ਲਓ ਤੁਸੀਂ, ਐ ਮਤਲਬ ਕਿ ਆਰਾਮ ਨਾਲ ਹੀ ਖੜੀ ਹੈਗੀ।
ਇੱਕ ਗੱਲ ਹੋਰ ਆ ਦਵਿੰਦਰ, ਬੇਲ ਵਾਲੀ ਆ ਹਨਾ।
ਹਾਂਜੀ ਹਾਂਜੀ ਵੀਰੇ,
ਬੱਲਾ ਲੈ ਬਈ, ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਨਵਾਂ ਖਾਣਾ, ਸੂਈ ਸਵਾਈ ਆ। ਲੇਵੇ ਦੀ ਜਿਹੜੀ ਫੀਟਿੰਗ ਆ ਨਾ ਬੜੀ ਕਮਾਲ ਦੀ ਆ, ਬਹੁਤ ਸੋਹਣਾ ਲੇਵਾ ਕਰਮਾਂ ਨੂੰ ਜਿਹੜਾ ਆਪਾਂ ਕਹਿ ਦਈਏ ਲੱਗਿਆ ਵਾਗਾ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾਗਾ, ਚਾਰੇ ਥਣ ਪੂਰੇ ਨਿਖੜਵੇਂ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਤੇ ਬਾਈ ਦਵਿੰਦਰ ਦਾ ਮੁੱਲ ਕੀ ਰਹੂ ਅੱਜ?
ਇਹਦਾ ਮੁੱਲ ਵੀਰੇ ਬਸ ਲੈਣ ਦੇਣੀ ਆ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਆਪਾਂ।
ਪਚਵੰਜਾ ਦੀ, ਸਤਵੰਜਾ ਦੀ।
ਸਤਵੰਜਾ ਹਜ਼ਾਰ। ਹਾਂਜੀ
ਲੈਣ ਦੇਣ ਮੁੱਲ ਹੀ ਬਾਈ ਦੇ ਅੱਗੇ ਹੁੰਦੇ ਆ ਬਾਈ, ਲੈਣ ਦੇਣ ਮੁੱਲ ਹੀ ਬਾਈ ਕਹਿੰਦਾ ਅੱਜ ਆ ਸਤਵੰਜਾ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਿਆਂਗੇ, ਬਾਕੀ ਥੋੜਾ ਘਣਾ ਮਾਨਤਾ ਨਾਲ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ, ਦੇ ਦਾਂਗੇ ਵੀਰੇ। ਮਾਨ ਤਾਨ ਕੋਈ ਗੱਲ ਨਹੀਂ, ਆਏ ਬੰਦੇ ਦਾ ਆਪਾਂ ਕਰਾਂਗੇ।
ਠੀਕ ਆ ਬਾਈ।
ਤੇ ਵੀ ਬੈੜ ਬਹੁਤ ਜ਼ਿਆਦਾ ਚੰਗੀ ਹੈ ਵੀਰੇ। ਹਾਂ,
ਹੂੰ ਜਿੰਨਾ ਲੇਵਾ ਮਗਰ ਨੂੰ ਓਨੇ ਹੀ ਮੂਹਰ ਨੂੰ, ਇਹ ਨਹੀਂ ਹੈਗਾ ਵੀ ਇੱਕ ਦੋ ਸੂਏ ਜੋ ਕੇ ਟੁੱਟ ਜੂਏ।
ਨਾ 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 ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਹੂੰ ਦੁੱਧ ਵਾਲੀ ਨਾੜ ਵਗੈਰਾ ਵੀ ਚੈੱਕ ਕਰੋ ਲੈ, ਠੰਡੀ ਸੀਲ ਬਾਈ ਕਹਿੰਦਾ ਫੁੱਲ।
ਬਾਕੀ ਸੀਲ ਠੰਡੀ ਆ ਬਾਈ। ਇਹ ਬਾਈ ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿੰਦੇ ਆ, ਵੀਹ ਕਿਲੋ ਨੂੰ ਟੱਚ ਹੀ ਕਰੂਗੀ ਇਹ, ਵੀਹ ਕਿਲੋ ਮਤਲਬ ਕਿ ਦੇਊ।
ਠੀਕ ਆ। ਬਾਕੀ ਮੜਾ ਦਵਿੰਦਰ ਕੱਦ ਚੈੱਕ ਕਰਾਈਏ, ਖੜੀ ਬਾਈ ਬਰੋਬਰ।
ਹਾਂਜੀ ਹਾਂਜੀ ਵੀਰੇ, ਲਓ।
ਲੈ ਬਾਈ ਕੱਦ ਚੈੱਕ।
ਆਪਾਂ ਦੂਸਰੇ ਪਾਸੇ ਖੜ ਜਾਂਦੇ ਆ ਬਹਿੜ ਦੇ।
ਹੂੰ,
ਤੇ ਮੇਰਾ ਕੱਦ ਛੇ ਫੁੱਟ ਆ।
ਬਰੋਬਰ ਆਉਂਦੀ ਹੈ ਜਮਾ ਹਨਾ।
ਹਾਂ, ਪੂਰੇ ਬਹੁਤ ਸੋਹਣਾ ਕੱਦ ਆ ਮਤਲਬ ਕਿ ਬਹਿੜ ਦਾ।
ਕਿਆ ਬਾਤ, ਸਹੀ ਗੱਲ ਆ ਬਾਈ। ਤੇ ਧਾਰਾ ਮਾਰੋਗੇ?
ਹਾਂਜੀ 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 ਵੀਰੇ, ਧਾਰਾ ਮਾਰ।
ਮਾਰ ਦੋ। ਲੈ ਬਾਈ ਠੰਡੀ ਸੀਲ ਦੇਖੋ, ਕੋਈ ਚੱਕਰ ਹੀ ਨਹੀਂ ਬਾਈ ਹਨਾ, ਨਿਆਣਾ ਲਾਓ ਚਾਹੇ ਨਾ ਲਾਓ ਫਿਰ ਵੀ ਬਾਈ ਮੇਰੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਚਲੋ ਆਪਾਂ ਲਾ ਕੇ ਦਿਖਾਤਾ, ਵੈਸੇ ਕੋਈ ਲੋੜ ਨਹੀਂ ਬਾਈ।
ਹੂੰ, ਠੀਕ ਆ।
ਹਾਂ, ਲੈ ਬੰਦ ਜਗਰਾ।
ਤੇ ਪਸਮਾ ਦੇਖੋ ਬਾਈ ਹੁਣ ਕਰਿਆ ਵਾ, ਕਿਆ ਬਾਤ ਆ, ਬਾਹਲਾ ਸੋਹਣਾ ਥਣ।
ਹਾਂ, ਬਾਹਲਾ ਸੋਹਣਾ ਪਸਮਾ ਕਰਦੀ ਹੈ ਬਾਈ, ਥਣ ਬਹੁਤ ਸੋਹਣਾ ਮਾਰ,
ਹੂੰ, ਸਹੀ ਗੱਲ ਆ ਬਾਈ। ਲੈ ਆਪਾਂ ਧਾਰਾਂ ਬਾਈ ਚੈੱਕ ਕਰਾ ਰਹੇ ਹਨ। ਦਵਿੰਦਰ ਚੋਣ ਚਵਾਈ ਬਹੁਤ ਚੰਗਾ ਬਾਈ ਹਨਾ।
ਬਾਹਲਾ ਚੰਗਾ ਬਾਈ।
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਆ, ਨਿਰਾ ਗੋਲਾ ਹੀ ਮਾਰ ਦਿਆ ਧਾਰਾਂ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜਾਂਦੀ ਆ ਨਾ।
ਨਾ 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 ਬਾਈ। ਅੱਛਾ ਇਹ ਆ, ਚਾਹੇ ਜਵਾਕ ਚੋਈ ਜਾਣ, ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਆ, ਕਿਆ ਬਾਤ ਆ ਬਾਈ, ਠੰਡੀ ਸੀਲ ਫੁੱਲ ਆ, ਭਾਵੇਂ ਬਾਈ ਕਹਿੰਦੇ ਜਵਾਕ ਚੋਈ ਜਾ।
ਹਾਂ, ਬੋਲੀ ਇੰਨੀ। ਹਾਂਜੀ ਹਾਂਜੀ ਵੀਰੇ।
ਤੇ ਅੱਗੇ ਦਵਿੰਦਰ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਵੀ ਵੀਰੇ ਦੂਸਰਾ ਸੂਆ ਬੈੜ ਸੂਈ ਆ।
ਹੂੰ,
ਹਾਂਜੀ, ਇਹਨੂੰ ਅਠਾਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਬੈਠਾ ਇਹਦਾ।
ਹੋ ਬੈਠਾ ਬਾਈ ਬੱਚਾ ਇਹਦੇ ਮਗਰ ਬੱਚਾ ਆ ਗਿਆ।
ਹਾਂ, ਬੱਚਾ ਜੀ। ਹਾਂਜੀ ਹਾਂਜੀ। ਤੇ ਇਸ ਵਕਤ ਇਹਦੇ ਥੱਲੇ ਮਤਲਬ ਕਿ ਸੋਲਾਂ ਕਿਲੋ ਦੁੱਧ ਤਿਆਰ ਆ।
ਤੇ ਭਾਵੇਂ ਕੋਈ ਦੋ ਟਾਈਮ ਚਵਾਈ ਕਰ।
ਦੋ ਟਾਈਮ ਅਗਲੇ ਤਿੰਨ ਟਾਈਮ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ।
ਹਾਂਜੀ ਹਾਂਜੀ। ਪੂਰ ਸ਼ਰਲੇ ਦੀ ਕੋਈ ਗੰਢ ਦੀ ਆਪਣੀ ਫੁੱਲ ਗਰੰਟੀ ਹੋਊ ਤੇ ਸੀਲ ਠੰਡੀ ਦੀ, ਜਿਵੇਂ ਮਰਜੀ।
ਉਹ ਹੂੰ, ਠੀਕ ਆ।
ਅੱਛਾ ਨਿਆਣਾ ਪਾਓ ਚਾਹੇ ਨਾ ਪਾਓ, ਇਹਦੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਕਿਆ ਬਾਤ ਆ, ਲੇਵਾ ਇਹਦਾ ਹੀ ਬੜਾ ਕਮਾਲ ਆ ਗਿਆ।
ਲਓ, ਬਾਲਾ ਬਾਈ ਫਿਟਿੰਗ ਵਾਲਾ ਲੇਵਾਗਾ ਤੇ ਪੂਰਾ ਸੋਹਣਾ ਬਾਈ, ਐ ਪੂਰੀ ਸੋਹਣੀ ਨਿਖਰ ਜੂਗੀ ਹੈਗਾ।
ਤੇ ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਆ? ਠੀਕ ਆ ਬਾਈ, ਸ਼ਾਮ ਤੱਕ ਬਾਈ ਟਾਈਮ ਹੀ ਕੁਛ ਨਹੀਂ ਹੋਇਆ ਬਾਈ, ਨੌ ਵਜੇ ਦਾ ਟਾਈਮ ਆ।
ਹਾਂ, ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ, ਨੌ ਵਜੇ ਦਾ ਟਾਈਮ ਹੈ ਜੀ। ਹਾਂਜੀ ਹਾਂਜੀ ਹਾਂਜੀ
ਨਾੜਾਂ ਦੇਖੋ ਲੇਵੇ ਤੇ, ਬਾਕੀ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ।
ਬਾਈ, ਬਾਲਾ ਸੋਹਣਾ ਹੈਗਾ, ਬਾਲਾ ਘੈਂਟ ਆ, ਮਤਲਬ ਕਿ ਗੁੱਲੇ ਵਾਲਾ ਥਣ ਲੱਗਿਆ ਹੋਇਆ ਹੈ ਬੈੜ ਨੂੰ।
ਹੂੰ, ਸਹੀ ਗੱਲ ਆ। ਬਾਕੀ ਦਵਿੰਦਰ ਮੈਨੂੰ ਲੱਗਦਾ ਗਰਮੀਆਂ ਦਾ ਤੋਹਫਾ ਹੈ ਵੀ ਹਨਾ।
ਹਾਂਜੀ ਹਾਂਜੀ ਵੀਰੇ, ਇਹ ਜਰਸੀ ਕ੍ਰਾਸ ਆ ਤੇ ਗਰਮੀ ਗੁਰਮੀ ਇਹ ਵੀ ਨਹੀਂ ਮੰਨਦੀ ਹੈਗੀ।
ਹੂੰ, ਸਹੀ ਗੱਲ ਆ। ਐਚ ਐਫ ਤੇ ਜਰਸੀ ਦਾ ਕ੍ਰਾਸ ਆ ਬਾਈ।
ਹਾਂਜੀ, ਕ੍ਰਾਸ ਆ। ਹਾਂਜੀ ਹਾਂਜੀ ਹਾਂਜੀ, ਖੋਲ ਦਿੰਦੇ ਵੀਰੇ।
ਖੋਲਿਓ ਬਾਈ, ਤੋਰੋਗੇ ਇਹਨੂੰ ਮੜੀ। ਬਾਕੀ ਚਾਰੂ ਚੂਰੂ ਬਹੁਤ ਲੱਗਦੇ ਨਾ।
ਬਾਈ ਪੂਰੀ ਪੂਰੀ ਚਾਰੂ ਹੈਗੀ, ਕੁਛ ਮਤਲਬ ਕਿ ਸੰਭਰ ਕੀ ਰੁਕਦੀ ਹੈਗੀ ਹੈ ਫੁੱਲ ਨਹੀਂ।
ਠੀਕ ਹੈ ਬਾਈ।
ਹਾਂ, ਅੱਛਾ ਇਹ ਆ ਬਾਈ, ਜਿਹੜਾ ਮਤਲਬ ਪਸ਼ੂ ਚਾਰੂ ਆ ਉਹੀ ਦੁੱਧ ਕੱਢਦਾ ਹੈਗਾ। ਇਹ ਆ ਵੀ ਉਹੀ ਗੱਲ ਹੈ ਨਾ।
ਹੂੰ, ਬਾਕੀ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਕਮਾਲ ਆ, ਬੋਦੀ ਬਾਦੀ ਬਹੁਤ ਕਮਾਲ ਦੀ ਆ।
ਹਾਂ, ਬੋਦੀ ਬਾਦੀ ਬਹੁਤ ਚੰਗੀ ਆ, ਕੰਨ ਕੁੰਨ ਬੱਛੀ ਦੇ।
ਇੱਕ ਗੱਲ ਹੋਰ ਆ ਦਵਿੰਦਰ, ਬਰੀਕ ਚਮੜੀ ਚ ਆ ਗਈ ਹੈ।
ਹਾਂਜੀ, ਦੁੱਧ ਵਾਲਾ ਪੀਸ ਆ ਬਾਈ ਇਹ।
ਹੂੰ, ਸਹੀ ਸਹੀ ਗੱਲ ਆ, ਪਤਲੇ ਢਾਂਚੇ ਚ ਆ ਗਈ ਬਾਈ, ਇਹ ਨਹੀਂ ਹੈਗਾ ਵੀ ਮੋਟੇ ਸਰੀਰ ਚ ਆ ਗਈ।
ਹਾਂ, ਬਹੁਤ ਚੰਗੀ ਸਾਫ ਸੁਥਰੀ ਵਹਿੜ ਆ ਇਹ। ਹਾਂਜੀ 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 ਹਾਂਜੀ। ਅੱਛਾ ਦੁੱਧ ਨੇ ਸੁੱਖ ਨਾਲ ਹੋਰ ਵੀ ਵਧ ਜਾਣਾ, ਦੁੱਧ ਵੀਹ ਦੇ ਕਰੀਬ ਹੀ ਇਹਨੇ ਦੇਣਾ ਬਾਈ।
ਕਿੰਨਾ ਕੁ ਕਰ ਦੂ ਬਾਈ? ਠੀਕ ਹੈ ਬਾਈ।
ਹਾਂਜੀ।
ਤੇ ਦਵਿੰਦਰ ਅੱਜ ਦਾ ਮੁੱਲ ਫਿਰ ਕੀ ਰਹੂ ਦੇਣ ਲੈਣ? ਲੈ ਬਾਈ ਨਾੜਾ ਨੂੜਾ ਚੈੱਕ ਕਰ ਸਕਦੇ ਹੋ। ਦਵਿੰਦਰ ਕੀ ਮੁੱਲ ਰਹੂ ਬਾਈ ਇਹਦਾ ਫਿਰ ਅੱਜ?
ਕਿਵੇਂ ਵੀਰੇ?
ਮੁੱਲ ਇਹਦਾ ਕੀ ਰਹੂ ਅੱਜ
ਇਹਦਾ ਮੁੱਲ ਬਸ ਬਾਈ ਲੈਣ ਦੇਣੀ ਪਚਵੰਜਾ ਹਜ਼ਾਰ ਰੁਪਈਆ ਹੈਗਾ।
ਲੈਣ ਦੇ?
ਹਾਂਜੀ, ਬਸ ਥੋੜਾ ਘਣਾ ਬਾਈ ਛੋੜ ਛੱਪੇ ਵਾਲਾ ਕੰਮ ਹੋਊਗਾ ਇਹਦੇ ਚੋਂ, ਕੋਈ ਬਾਹਲਾ ਨਹੀਂ ਹੋਣਾ ਹੈਗਾ।
ਥੋੜਾ ਘਣਾ ਮਾਨ ਤਾਨ। ਠੀਕ ਹੈ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਏ ਤਾਂ।
ਕਹਿੰਦਾ ਬਾਈ ਮਾਨ ਤਾਂ ਨਹੀਂ ਹੋਊਗਾ ਕੋਈ ਬਾਹਲਾ ਛੋੜ ਛੱਪਾ ਹੀ ਹੋਊਗਾ ਇਕੱਲਾ, ਵੀ ਬਾਹਲਾ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ, ਬਾਹਲਾ ਨਹੀਂ ਹੋਊਗਾ।
ਤੇ ਕੁਆਲਿਟੀ ਅਡਰ ਦੀ ਬਹੁਤ ਕਮਾਲ ਆ, ਚੈੱਕ ਕਰ ਸਕਦਾ ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿੰਦੇ।
ਅੱਛਾ ਹਾਂਜੀ ਹਾਂਜੀ ਬਾਈ, ਲਓ ਹਜੇ ਤਾਂ ਬਾਈ ਟਾਈਮ ਹੀ ਕੁਛ ਨਹੀਂ ਹੋਇਆ ਹੈਗਾ ਤੇ ਆਪਾਂ ਧਾਰਾਂ ਵੀ ਮਾਰ ਦਿੰਦੇ ਆ।
ਹੂੰ, ਚਵਾਈ ਨੂੰ ਟਾਈਮ।
ਲਓ ਜੇ ਕਹੋ ਤਾਂ ਧਾਰਾਂ ਮਾਰ।
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਮਾਰ ਦੇਣਾ, ਨਿਆਣੇ ਨਿਆਣੇ ਤੇ ਕੋਈ ਲੋੜ ਨਹੀਂ।
ਅੱਛਾ ਜਿਵੇਂ ਮਰਜ਼ੀ, ਲੋੜ ਨਹੀਂ ਬਾਈ, ਪਾਓ ਪਾ ਪਵਾ ਲੈਂਦੀ ਆ, ਪਰ ਪਾਓ ਚਾਹੇ ਨਾ ਪਾਓ।
ਠੀਕ ਆ ਬਾਈ, ਕਿਆ ਬਾਤ ਹੈ ਯਾਰ।
ਲਓ
ਤੇ ਫੈਟ ਕਿਵੇਂ ਆਉਂਦੀ ਆ ਦਵਿੰਦਰ ਪਹਿਲਾਂ ਤਾਂ?
ਫੈਟ ਵੀਰੇ ਪੰਜ ਜ਼ੀਰੋ ਦੇ ਕਰੀਬ ਆਉਂਦੀ ਹੈ।
ਤੇ ਚਵਾਈ ਵਾਲੀ ਚੰਗੀ ਆ ਗਈ ਯਾਰ ਹਨਾ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਆ ਬਾਈ, ਲੈ ਇੱਕ ਨੰਬਰ ਚਵਾਈ ਇਹਨੂੰ ਲੱਗੀ ਆ ਬਾਈ, ਚੋਣ ਚਵਾ ਇੱਕ ਨੰਬਰ ਆ। ਮੁੱਲ ਵੀ ਬਾਈ ਨੇ ਦੇਣ ਲੈਣੀ ਕਰਤਾ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਟੋਟਲੀ ਆਪਾਂ ਦੇ ਦੇ ਦਾਂਗੇ।
ਹਾਂ, ਦੇ ਦਾਂਗੇ। ਹਾਂਜੀ ਵੀਰੇ।
ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।